ਸ਼ਨੀ ਬਦਲੇਗਾ ਰਾਸ਼ੀ, ਇਹਨਾਂ ਲੋਕਾਂ ਤੇ ਪਵੇਗਾ ਅਸਰ, ਹੋ ਸਕਦਾ ਹੈ ਧਨ ਲਾਭ। ਸ਼ਨੀਦੇਵ ਕਰਮਦਾਤਾ ਵਰਤਮਾਨ ਵਿੱਚ ਆਪਣੀ ਮੂਲ ਤਿਕੋਣ ਰਾਸ਼ੀ ਕੁੰਭ ਵਿੱਚ ਹੈ। ਸ਼ਨੀਵਾਰ ਛੇ ਅਪ੍ਰੈਲ ਨੂੰ ਦੁਪਹਿਰ ਤਿੰਨ ਵੱਜ ਕੇ ਪਚਵੰਜਾ ਮਿੰਟਾਂ ਤੇ ਸ਼ਤਭਿਸ਼ਾ ਨਕਸ਼ਤਰ ਤੋਂ ਪੂਰਵ ਭਾਦਰਪਦ ਨਕਸ਼ਤਰ ਵਿੱਚ ਗੋਚਰ ਕਰੇਗਾ। ਉਹ ਛੇ ਮਹੀਨੇ ਤੱਕ ਇਸ ਤਾਰਾ ਮੰਡਲ ਵਿੱਚ ਰਹੇਗਾ, ਜਿਸ ਤੋਂ ਬਾਅਦ ਉਹ ਤਿੰਨ ਅਕਤੂਬਰ ਨੂੰ ਦੁਪਹਿਰ ਬਾਰਾਂ ਵੱਜ ਕੇ ਦਸ ਮਿੰਟਾਂ ਤੇ ਦੁਬਾਰਾ ਸ਼ਤਭਿਸ਼ਾ ਨਕਸ਼ਤਰ ਵਿੱਚ ਪ੍ਰਵੇਸ਼ ਕਰੇਗਾ। ਪੂਰਵ ਭਾਦਰਪਦ ਵਿੱਚ ਸ਼ਨੀ ਦੇ ਗੁਰੂ ਦੇ ਆਉਣ ਨਾਲ ਚਾਰ ਰਾਸ਼ੀਆਂ ਦੇ ਲੋਕਾਂ ਦੇ ਬੁਰੇ ਦਿਨ ਖਤਮ ਹੋ ਸਕਦੇ ਨੇ ਅਤੇ ਉਹਨਾਂ ਨੂੰ ਆਪਣੇ ਜੀਵਨ ਵਿੱਚ ਖੁਸ਼ਹਾਲੀ, ਪੈਸਾ, ਨੌਕਰੀ ਵਰਗੀਆਂ ਸਾਰੀਆਂ ਚੀਜ਼ਾਂ ਮਿਲ ਸਕਦੀਆਂ ਨੇ। ਤਿਰੂਪਤੀ ਦੇ ਜੋਤਸ਼ੀ ਡਾਕਟਰ ਕ੍ਰਿਸ਼ਨ ਕੁਮਾਰ ਭਾਰਦਵਾਜ ਤੋਂ ਜਾਣਦੇ ਹਾਂ ਕਿ ਪੂਰਵ ਭਾਦਰਪਦ ਨਕਸ਼ਤਰ ਵਿੱਚ ਸ਼ਨੀ ਗੋਚਰ ਨਾਲ ਕਿਹੜੀਆਂ ਰਾਸ਼ੀਆਂ ਨੂੰ ਲਾਭ ਹੋਵੇਗਾ। ਸ਼ਨੀ ਦਾ ਨਕਸ਼ਤਰ ਬਦਲਾਅ, ਚਾਰ ਰਾਸ਼ੀਆਂ ਦੀ ਕਿਸਮਤ ਖੁੱਲੇਗੀ। ਸਭ ਤੋਂ ਪਹਿਲੀ ਰਾਸ਼ੀ ਹੈ ਮੇਖ। ਸ਼ਨੀ ਦੇ ਪੂਰਵ ਭਾਦਰਪਦ ਨਕਸ਼ਤਰ ਵਿੱਚ ਪ੍ਰਵੇਸ਼ ਕਰਨ ਕਾਰਨ ਮੇਖ ਰਾਸ਼ੀ ਦੇ ਲੋਕਾਂ ਨੂੰ ਸ਼ੁਭ ਫਲ ਮਿਲੇਗਾ। ਸ਼ਨੀ ਦੀ ਕਿਰਪਾ ਨਾਲ ਤੁਹਾਡੀ ਆਮਦਨ ਵਿੱਚ ਵਾਧਾ ਹੋ ਸਕਦਾ ਹੈ ਅਤੇ ਤੁਹਾਡੀ ਆਮਦਨ ਦੇ ਨਵੇਂ ਸਰੋਤ ਬਣਾਉਣ ਵਿੱਚ ਸਫਲ ਹੋ ਸਕਦੇ ਹੋ। ਇਸ ਸਮੇਂ ਦੌਰਾਨ ਤੁਹਾਨੂੰ ਚੰਗਾ ਵਿੱਤੀ ਲਾਭ ਮਿਲੇਗਾ ਅਤੇ ਤੁਹਾਡੀ ਵਿੱਤੀ ਸਥਿਤੀ ਪਹਿਲਾਂ ਨਾਲੋਂ ਮਜ਼ਬੂਤ ਹੋਵੇਗੀ, ਕਿਉਂਕਿ ਤੁਸੀਂ ਬੇਲੋੜੇ ਖਰਚਿਆਂ ਨੂੰ ਬਚਾਓਗੇ ਅਤੇ ਨਿਯੰਤਰਣ ਕਰੋਗੇ। ਤੁਹਾਡੀ ਰਾਸ਼ੀ ਦੇ ਲੋਕਾਂ ਨੂੰ ਵੀ ਸਰਕਾਰੀ ਨੌਕਰੀ ਮਿਲਣ ਦੀ ਸੰਭਾਵਨਾ ਹੈ। ਜਾਇਦਾਦ ਵਿੱਚ ਨਿਵੇਸ਼ ਕਰਨਾ ਤੁਹਾਡੇ ਲਈ ਲਾਭਦਾਇਕ ਸਾਬਤ ਹੋ ਸਕਦਾ ਹੈ। ਅੱਗੇ ਹੈ ਕੰਨਿਆ ਰਾਸ਼ੀ। ਸ਼ਨੀ ਦੀ ਇਸ ਰਾਸ਼ੀ ਬਦਲਾਅ ਕਾਰਨ ਕੰਨਿਆ ਰਾਸ਼ੀ ਦੇ ਲੋਕਾਂ ਨੂੰ ਬੁਰੇ ਦਿਨ ਖਤਮ ਹੋਣਗੇ। ਸ਼ਨੀ ਦੀ ਕਿਰਪਾ ਨਾਲ ਜੀਵਨ ਵਿੱਚ ਖੁਸ਼ਹਾਲੀ ਆਵੇਗੀ ਅਤੇ ਪੁਰਾਣੀਆਂ ਬਿਮਾਰੀਆਂ ਅਤੇ ਦੁੱਖਾਂ ਤੋਂ ਛੁਟਕਾਰਾ ਮਿਲ ਸਕਦਾ ਹੈ। ਜੇਕਰ ਤੁਹਾਡੇ ਕੋਲ ਕੋਈ ਬੈਂਕ ਲੋਨ ਹੈ ਤਾਂ ਤੁਸੀਂ ਉਸ ਨੂੰ ਚੁਕਾਉਣ 'ਚ ਸਫਲ ਹੋ ਸਕਦੇ ਹੋ। ਇਸ ਮਿਆਦ ਦੇ ਦੌਰਾਨ ਤੁਹਾਡੀ ਵਿੱਤੀ ਸਥਿਤੀ ਵਿੱਚ ਸੁਧਾਰ ਹੋਵੇਗਾ ਅਤੇ ਤੁਸੀਂ ਐਸ਼ੋ ਆਰਾਮ ਤੇ ਪੈਸਾ ਖਰਚ ਕਰੋਗੇ। ਵਿਆਹੁਤਾ ਜੀਵਨ ਲਈ ਸਮਾਂ ਚੰਗਾ ਰਹੇਗਾ। ਤੁਹਾਨੂੰ ਨੌਕਰੀ ਅਤੇ ਕਾਰੋਬਾਰ ਵਿੱਚ ਤਰੱਕੀ ਦੇ ਸੁਨਹਿਰੀ ਮੌਕੇ ਮਿਲਣਗੇ, ਉਹਨਾਂ ਨੂੰ ਜਾਣ ਨਾ ਦਿਓ। ਅੱਗੇ ਹੈ ਮਕਰ ਰਾਸ਼ੀ। ਪੂਰਬ ਭਾਦਰਪਦ ਨਕਸ਼ਤਰ ਵਿੱਚ ਸ਼ਨੀ ਦਾ ਸੰਕਰਮਣ ਹੋਣ ਕਾਰਨ ਮਕਰ ਰਾਸ਼ੀ ਦੇ ਲੋਕਾਂ ਦੀ ਜਾਇਦਾਦ ਵਿੱਚ ਵਾਧਾ ਹੋਣ ਦੇ ਸੰਕੇਤ ਹਨ। ਇਸ ਮਿਆਦ ਦੇ ਦੌਰਾਨ ਤੁਸੀਂ ਨਵੀਂ ਕਾਰ, ਘਰ, ਦੁਕਾਨ ਜਾਂ ਫਲੈਟ ਖਰੀਦ ਸਕਦੇ ਹੋ। ਕਾਰੋਬਾਰ ਕਰਨ ਵਾਲੇ ਲੋਕ ਆਪਣੇ ਕੰਮ ਦਾ ਵਿਸਤਾਰ ਕਰ ਸਕਦੇ ਨੇ। ਉਹਨਾਂ ਨੂੰ ਚੰਗਾ ਮੁਨਾਫਾ ਕਮਾਉਣ ਦਾ ਮੌਕਾ ਮਿਲੇਗਾ। ਤੁਹਾਨੂੰ ਨਵੀਆਂ ਯੋਜਨਾਵਾਂ ਤੇ ਵੀ ਕੰਮ ਕਰਨਾ ਚਾਹੀਦਾ ਹੈ। ਸ਼ਨੀ ਦੇਵ ਦੀ ਕਿਰਪਾ ਨਾਲ ਤੁਹਾਡੀ ਕੀਰਤੀ ਅਤੇ ਕੀਰਤੀ ਵੀ ਵਧੇਗੀ। ਅੱਗੇ ਹੈ ਧਨੂ ਰਾਸ਼ੀ।
ਸ਼ਨੀ ਦੇ ਸੰਕਰਮਣ ਕਾਰਨ ਤੁਹਾਨੂੰ ਨਵੀਂ ਨੌਕਰੀ ਦੀ ਪੇਸ਼ਕਸ਼ ਮਿਲ ਸਕਦੀ ਹੈ। ਹਾਲਾਂਕਿ ਤੁਹਾਨੂੰ ਧਿਆਨ ਨਾਲ ਸੋਚਣ ਤੋਂ ਬਾਅਦ ਹੀ ਨੌਕਰੀ ਬਦਲਣ ਦਾ ਫੈਸਲਾ ਕਰਨਾ ਚਾਹੀਦਾ ਹੈ। ਨਵੇਂ ਕੰਮ ਦੀ ਸ਼ੁਰੂਆਤ ਕਰਨ ਵਾਲਿਆਂ ਲਈ ਸਮਾਂ ਅਨੁਕੂਲ ਹੈ। ਜੇਕਰ ਤੁਸੀਂ ਸਖਤ ਮਿਹਨਤ ਕਰਦੇ ਹੋ ਤਾਂ ਤੁਹਾਨੂੰ ਸਫਲਤਾ ਮਿਲੇਗੀ ਅਤੇ ਤੁਹਾਡੀ ਇੱਛਾ ਅਨੁਸਾਰ ਸਫਲਤਾ ਪ੍ਰਾਪਤ ਤੁਸੀਂ ਕਰ ਸਕਦੇ ਹੋ। ਤੁਹਾਡਾ ਵਿਆਹੁਤਾ ਜੀਵਨ ਵੀ ਖੁਸ਼ਹਾਲ ਰਹੇਗਾ ਤੇ ਤੁਹਾਨੂੰ ਆਪਣੇ ਜੀਵਨ ਸਾਥੀ ਦਾ ਪੂਰਾ ਸਹਿਯੋਗ ਮਿਲੇਗਾ। ਯਾਦ ਰਹੇ, ਇਸ ਖਬਰ ਵਿੱਚ ਦਿੱਤੀ ਗਈ ਜਾਣਕਾਰੀ ਰਾਸ਼ੀ, ਧਰਮ ਅਤੇ ਸ਼ਾਸਤਰਾਂ ਦੇ ਆਧਾਰ ਤੇ ਜੋਤਸ਼ੀਆਂ ਤੇ ਆਚਾਰੀਆਂ ਨਾਲ ਗੱਲ ਕਰਨ ਤੋਂ ਬਾਅਦ ਲਿਖੀ ਗਈ ਹੈ। ਕੋਈ ਵੀ ਘਟਨਾ, ਦੁਰਘਟਨਾ ਜਾਂ ਨਫਾ ਨੁਕਸਾਨ ਮਹਿਜ ਇਤਫਾਕ ਹੈ। ਜੋਤਸ਼ੀਆਂ ਤੋਂ ਜਾਣਕਾਰੀ ਹਰ ਕਿਸੇ ਦੇ ਹਿੱਤ ਵਿੱਚ ਹੈ। ਸਾਡਾ ਚੈਨਲ ਨਿੱਜੀ ਤੌਰ ਤੇ ਕਹੀ ਗਈ ਕਿਸੇ ਵੀ ਚੀਜ਼ ਦਾ ਸਮਰਥਨ ਨਹੀਂ ਕਰਦਾ। ਵੀਡੀਓ ਚੰਗੀ ਲੱਗੀ ਤਾਂ ਹੀ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।